ਚਲਾ ਜਾ, ਠੀਕ ਹੈ, ਸਮਾਨ ਲੈ ਕੇ। ਉਹ ਦੇਖੋ, ਆਪਣੀ ਵੀਡੀਓ ਬਣਵਾ ਕੇ ਹੁਣ ਮੇਰੀ ਵੀਡੀਓ ਨੂੰ ਨੱਕ ਬੁੱਲ ਕੱਢ ਰਹੀ ਹੈ। ਇਹੀ ਜਿਹੀਆਂ ਹੁੰਦੀਆਂ ਨੇ ਦਰਾਨੀਆਂ। ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਸਵੇਰੇ ਸਵੇਰੇ, ਸਵੇਰ ਦੇ ਸਾਢੇ ਪੰਜ ਵਜੇ ਤੇ ਹੁਣ ਨਾ ਇੱਕ ਸਬਜ਼ੀ ਨੂੰ ਤੜਕਾ ਲਾਤਾ, ਜਿਹੜਾ ਕਿ ਉਹ ਮੈਡਮ ਨੇ ਲਾਇਆ ਹੈ, ਜਿਹੜਾ ਕਿ ਉਹਦੀ ਵੀਡੀਓ 'ਚ ਦਿਖੂਗਾ, ਕਿਉਂਕਿ ਮੇਰੀ ਵੀਡੀਓ 'ਚ ਤਾਂ ਮੈਨੂੰ ਮੈਂ ਮੇਰੀ ਮੈਨੂੰ ਤਾਂ ਵੀਡੀਓ ਬਣਾਉਣੀ ਨਹੀਂ ਦਿੰਦੀ। ਜਿਹੜੀ ਆਪਦੀ ਰੈਸਪੀ ਹੁੰਦੀ ਆ, ਮੇਰੀ ਵੀਡੀਓ ਵੀ ਤੈਂ ਨਹੀਂ ਬਣਾਉਣੀ ਬਸ, ਵੀ ਤੁਸੀਂ ਨਹੀਂ ਬਣਾਉਣੀ ਹੈਗੀ ਵੀ ਆਪਦੀ।
ਚੁੱਪਚਾਪ ਤੜਕਾ ਲਾ ਕੇ ਅੰਦਰ ਆਇਓ। ਹਾਂ।
ਆ ਲੈ, ਜਦ ਤੱਕ ਮੈਨੂੰ ਤਾਂ ਠਾਲਣਾ ਹੀ ਤੀ, ਹੇ ਮੈਂ ਵੀਡੀਓ ਬਣਾਇਆ, ਮੈਂ ਵੀਡੀਓ ਬਣਾਇਆ। ਮੈਂ ਕਿਹਾ ਰੁਕ ਤਾਂ ਜਾ ਹੁਣ ਦਸ ਮਿੰਟ। ਹੁਣ ਕਿਆ ਮੇਰੇ ਅੰਦਰ ਬਾਥਰੂਮ 'ਚ ਵੜ ਕੇ ਕਹੀਂ ਮੈਨੂੰ ਵੀਡੀਓ ਬਣਾਓ। ਚਲੋ ਜੀ, ਆਪਾਂ ਹੁਣ ਬਾਹਰ ਤੜਕਾ ਲਾਉਣ ਚੱਲੇ ਆ। ਮੈਂ ਬਣਾਉਂਗੀ ਮਸਾਲਾ ਚਣਾ, ਮਸਾਲੇ ਵਾਲੇ ਛੋਲੇ ਹਨਾ, ਉਹ ਮੈਂ ਬਾਹਰੇ ਬਣਾਉਂਗੀ ਚੁੱਲ੍ਹੇ ਤੇ, ਕਿਉਂਕਿ ਅੰਦਰ ਪਹਿਲਾਂ ਹੀ ਗੈਸ ਬੁੱਕ ਹੈ। ਉਹ ਵੀ ਨਾ ਇੰਨੀ ਜ਼ਿਆਦਾ ਉਹ ਆ, ਛੋਲੇ ਕਾਫੀ ਆ, ਕਿਲੋ ਆ, ਫੁੱਲ ਕੇ ਕਿੰਨੇ ਹੋ ਜਾਂਦੇ ਨੇ, ਫਿਰ ਉਹ ਚੀਜ਼ ਜਿਹੜੀ ਅੰਦਰ ਨਹੀਂ ਬਣਦੀ। ਆਪਾਂ ਬਾਹਰ ਹੀ ਬਣਾਵਾਂਗੇ ਵਧੀਆ, ਚੁੱਲ੍ਹੇ ਤੇ ਬਹੁਤ ਵਧੀਆ ਬਣਦੀ ਆ। ਵੀ ਐ ਨਹੀਂ ਨਾ ਪਤਾ ਹੈਗਾ ਵੀ ਹੁਣ ਵੀ ਹਨੇਰੇ 'ਚ ਨਹੀਂ ਦਿਖ ਰਿਹਾ ਵੀ ਤੇਲ ਗਰਮ।
ਹੋ ਗਿਆ, ਖੁਸ਼ਬੂ ਆ ਰਹੀ ਆ।
ਖੁਸ਼ਬੂ ਤੈਨੂੰ ਕਿਵੇਂ ਆ ਗਈ ਹੈ?
ਆ ਦੇ।
ਤੇਰਾ ਨੱਕ ਬੜੀ ਤੇਜ਼ ਜਾਂਦਾ ਹੈ।
ਵਾਹ, ਮੇਰਾ ਨੱਕ ਤੇਜ਼ ਹੈ ਫਿਰ।
ਚੰਨਣ ਆ ਰਿਹਾ ਮੇਰੇ ਫੋਨ 'ਚ?
ਚੱਲਣ ਆ ਰਿਹਾ, ਹਾਂ।
ਦੇਖ ਲੈ, ਪੈਸੇ ਲਾਏ ਦਾ ਕਿੰਨਾ ਫਾਇਦਾ।
ਮੇਰੇ ਚ ਨਹੀਂ ਆਂਦਾ ਫੋਨ ਇੰਨਾ।
ਪੈਸੇ ਲਾ ਦੇ ਤੂੰ ਵੀ, ਜਿਹਦੇ ਇਕੱਠੇ ਹੋ ਜਾਣਗੇ ਤੂੰ ਵੀ ਲਾ ਦੀ ਬਸ।
ਦੇ ਦੋ। ਦੇ ਦੋ।
ਠੋਕ ਦੀ। ਕਿਉਂ ਇਕੱਠੇ ਕਰਕੇ ਲਾਏ ਨੇ? ਕਿੱਥੋਂ ਦੇ ਦਾ ਮੈਂ ਜਹਾਂ ਮੇਰੇ ਝਾੜਾਂ ਨੂੰ ਲੱਗ ਰਿਹਾ।
ਨੇੜੇ ਲਿਆਉਣ ਦਾ ਕੋਈ ਫਾਇਦਾ ਨਹੀਂ, ਕੜਾਹੀ ਨਹੀਂ ਦਿਖ ਰਹੀ।
ਮੇਰੀ ਬੇਬੇ ਕਿਆ ਕਰਦੀ ਸੀ, ਝਾੜ ਜੇ ਦਸ ਰੁਪਏ ਵੀ ਦਹੀਂ ਦੋ ਰੁਪਏ ਝਾੜਾਂ ਨੂੰ ਲੱਗ ਰਿਹਾ ਤੇਰੇ ਨੂੰ।
ਨਾ ਮੈਂ ਆ ਜਿਹੜੇ ਯੂ ਇਹਦੇ ਜੋੜ ਲੂੰਗੀ ਮੈਂ, ਹਾਂ, YouTube ਦੇ ਪੈਸੇ ਹੁਣ ਵੀਡੀਓਜ਼ ਪਾਉਣ ਤਾਂ ਲੱਗੇ।
ਹੁਣ ਹਾਂ, YouTube ਤੇ ਜੋੜ ਕੇ ਫਿਰ ਲੈ ਲਈ।
ਫਿਰ ਲੈ ਲੂੰਗੀ।
ਤੂੰ ਤਾਂ ਸਤਾਰਾਂ Pro ਹੈ।
ਮੈਂ ਨਵੇਂ ਸਾਲ ਨੂੰ ਲੈ ਲੂੰਗੀ ਫਿਰ।
ਸਤਾਰਾਂ ਲਈ।
ਨਵੇਂ ਸਾਲ ਨੂੰ।
ਮੈਂ ਕਿਆ ਕਰੀ ਤੂੰ ਸਤਾਰਾਂ ਲਈ।
ਆ ਸਤਾਰਾਂ ਨਹੀਂ, ਆਹੀ ਜਿਹਾ ਲੈ ਲੂੰਗੀ ਬਸ। ਇੰਨੇ ਪੈਸੇ ਨਹੀਂ ਮੈਨੂੰ ਫੋਨ ਤੇ ਜੀ ਕਰਦਾ ਲਾਉਣ ਨੂੰ। ਪਤਾ ਨਹੀਂ ਕਾਤੇ ਫੋਨ ਤੇ ਪੈਸੇ ਲਾਉਣ ਨੂੰ ਜੀ ਨਹੀਂ ਕਰਦਾ, ਹਨਾ?
ਲਓ ਜੀ, ਤੁਹਾਨੂੰ ਨੇ ਹੋਰ ਜਮਾ ਨਹੀਂ, ਮੈਨੂੰ ਪਤਾ ਹੈ ਮੈਂ ਗੁੱਛੀਆਂ ਜੀਆਂ ਕਿਵੇਂ ਲਾਈਆਂ ਨੇ, ਮੈਨੂੰ ਪਤਾ।
ਨੇੜੇ ਤੇ ਕੁਛ ਵੀ ਨਹੀਂ ਦਿਖ ਰਿਹਾ, ਕਾਲਾ ਦਿਖ ਰਿਹਾ।
ਅਟੈਕ ਆਣੇ ਵਾਲਾ ਹੋ ਗਿਆ।
ਚੱਲ ਪਾ ਦੋ। ਉਹ ਮੈਂ ਲਿਆਈ ਪਰ ਉਹ ਨਹੀਂ ਆ ਰਿਹਾ।
ਆ ਲਓ ਜੀ, ਆਪਾਂ ਜੀਰਾ, ਅੱਛਾ, ਜੀਰਾ ਹਰ ਉਹ ਤੁਹਾਨੂੰ ਹਨੇਰੇ 'ਚ ਦਿਖ ਨਹੀਂ ਰਿਹਾ ਹੋਣਾ।
ਕਿਉਂਕਿ ਕੜਾ ਉਹ ਕੜਾਹੀ ਦੇ ਪਰਛਾਵਾਂ ਪੈ ਰਿਹਾ ਤਾਂ ਕਰਕੇ।
ਅਦਰਕ, ਜੀਰਾ ਔਰ ਹਰੀ ਮਿਰਚ ਨਾ ਹਨੇਰੇ 'ਚ ਦਿਖ ਨਹੀਂ ਰਿਹਾ ਬਿਲਕੁਲ ਵੀ। ਤੇ ਹੁਣ ਮੈਂ ਨਾ ਜਿਹੜੇ ਮਸਾਲੇ ਲਿਆਈ ਅੰਦਰ ਤੇ ਉਹ ਪਾ ਦੇਣੇ ਆ।
ਇਹਦੇ ਵਿੱਚ ਨਾ ਪਿਆਜ਼ ਵਗੈਰਾ ਕੁਛ ਨਹੀਂ ਪੈਂਦਾ, ਬਸ ਇਹ ਸਿੱਧੇ ਜਿਹੇ ਬਣਦੇ ਨੇ।
ਪਿਛਲੀ ਵਾਰ ਮੈਂ ਬਣਾਏ ਤੇ।
ਨਾ, ਤੈਂ ਨਹੀਂ ਬਣਾਏ ਤੇ।
ਹਾਂ, ਮੈਂ ਬਣਾਏ ਤੇ। ਹੋ ਹਾਂ, ਦੱਸਿਆ ਤਾਂ।
ਫਿਰ ਮੈਂ ਤੈਨੂੰ ਦੱਸਿਆ ਤਾਂ ਕਿਵੇਂ ਬਣਾਣੇ ਆ, ਫਿਰ ਵੀ ਮਤਲਬ ਤੈਂ ਕੁਛ ਨਾ ਗਲਤੀ ਕੀਤੀ ਤੀ, ਮੇਰਾ ਯਾਦ ਆ।
ਇੱਕ ਕਰਤੀ ਤੀ ਮੈंने ਆਹ ਮਸਾਲੇ ਪਾਣੀ ਚ ਘੋਲ ਕੇ ਨਹੀਂ ਪਾਏ ਤੇ ਆਹ ਗਲਤੀ ਕਰੀ ਤੀ, ਮੈਨੂੰ ਯਾਦ ਆ ਗਿਆ ਹੁਣ।
ਹਾਂ, ਮਸਾ ਪਾਣੀ 'ਚ ਘੋਲ ਕੇ ਚਾਹੇ ਤੈਂ ਸੁੱਕੇ ਪਾਏ ਤੇ ਬਾਅਦ 'ਚ ਉਵੇਂ ਹੀ ਪਾਣੀ ਪੂਣੀ ਨਹੀਂ ਪਾਇਆ ਤੈਂ ਕੁਛ ਵੀ।
ਹਾਂ, ਬਾਅਦ ਚ ਉੱਪਰ ਸੁੱਕ। ਹੂੰ ਹੂੰ ਮੈंने ਆਹ ਕਰਤਾ ਤਾ ਮਿਸਟੇਕ।
ਹੋਰ
ਆਏ ਹਾਏ, ਤਾਂ ਚੜਾਤੀ, ਚਲੋ ਛੱਡੋ।
ਕਿਉਂਕਿ ਐਵੇਂ ਹੈ ਨਾ, ਹੁਣ ਇਹ ਪਾਣੀ 'ਚ ਚਾਹੇ ਪਾਣੀ 'ਚ ਘੋਲ ਕੇ ਪਾ ਲਓ, ਚਾਹੇ ਪਾਣੀ ਨਾਲ ਦੀ ਨਾਲ ਪਾ ਲਓ, ਉਹ ਰਿੱਝ ਜਾਂਦੇ ਨੇ ਤੇਲ 'ਚ ਫਿਰ। ਹੋਰ ਇਹ 'ਚ ਕੁਛ ਨਹੀਂ ਪੈਂਦਾ।
ਹੁਣ ਬਸ ਹੁਣ ਇੱਕ ਸਬਜ਼ੀ ਅੰਦਰ ਬਣੀ ਜਾਊਗੀ, ਇੱਕ ਉਰੇ।
ਹਾਂ, ਇੱਕ ਅੰਦਰ ਧਰਤੀ ਗੋਭੀ, ਆਪਾਂ ਕਾਲੇ ਛੋਲੇ ਇੱਥੇ ਧਰਤੇ। ਬੜੀ ਆਸਾਨ ਰੈਸਪੀ ਆ ਹਨਾ, ਜਿਹਨੇ ਵੀ ਦੇਖ ਦੇਖੋ ਮੈਂ ਇੱਕ ਵਾਰ ਦੱਸ ਦਿੰਦੀ ਹਾਂ, ਕਿਉਂਕਿ ਪਹਿਲਾਂ ਮੈਂ ਉਹ ਤਾਂ ਹੀ ਦੱਸੀ, ਫਟਾਫਟ ਸਮਾਨ ਪਾਉਣਾ ਤਾਂ। ਬਸ ਤੇਲ ਪਾਣੇ ਤੋਂ ਬਾਅਦ ਦਿਖ ਰਿਹਾ ਕੁਛ? ਤੇਲ ਪਾਣੇ, ਅੱਛਾ, ਤੇਲ ਪਾਣੇ ਤੋਂ ਬਾਅਦ ਨਾ ਬਸ ਕੀ ਸਭ ਤੋਂ ਪਹਿਲਾਂ ਜੀਰਾ, ਨਾਲ ਦੀ ਨਾਲ ਅਦਰਕ ਸੁੱਟ ਦਿਓ, ਨਾਲ ਦੀ ਨਾਲ ਹਰੀ ਮਿਰਚ ਪਾ ਦਿਓ, ਲੰਬੀ ਕੱਟ ਲਓ, ਛੋਟੀ ਕੱਟ ਲਓ, ਤੇ ਨਾਲ ਦੀ ਨਾਲ ਆਪਣਾ ਜਿਹੜਾ ਮਿਰਚ, ਹਲਦੀ, ਨੂਣ, ਧਨੀਆ ਪਾਊਡਰ।
ਪਰਛਾਵਾਂ ਆ ਰਿਹਾ।
ਤੇ ਆਹ ਜਿਹੜੇ ਛੋਲੇ ਬਣਦੇ ਨਾ ਆਪਣੇ, ਇਹਦੇ 'ਚ ਧਨੀਆ ਪਾਊਡਰ ਪੱਕਾ ਪਊਗਾ, ਚਾਹੇ ਹਾਂ ਚਾਹੇ ਕੋਈ ਵੀ ਮਸਾਲਾ ਨਾ ਪਾਓ, ਗਰਮ ਮਸਾਲਾ ਨਾ ਪਾਓ, ਕੁਛ ਨਾ ਪਾਓ, ਬਸ ਧਨੀਆ ਪਾਊਡਰ ਜ਼ਰੂਰ ਪਾਓ, ਕਿਉਂਕਿ ਇਹ ਧਨੀਏ ਪਾਊਡਰ ਦੇ ਨਾਲ ਹੀ ਬਣਦੇ ਨੇ,
ਫਲੇਵਰ ਵਧੀਆ ਆਂਦਾ ਉਹਦਾ। ਉਹਦਾ ਫਲੇਵਰ ਵਧੀਆ ਆਂਦਾ।
ਉਹਦਾ ਹੀ ਫਲੇਵਰ ਹੁੰਦਾ ਏ। ਬਸ ਮੇਨ ਹੈ ਜੀਰਾ, ਇੱਕ ਧਨੀਆ ਪਾਊਡਰ, ਜੀਰਾ ਸਾਬਤਾ।
ਹੁਣ ਤਾਂ ਚਾਨਣਾ ਵੀ ਹੋਣ ਵਾਲਾ। ਸਾਬਤਾ।
ਹੂੰ ਤੇ ਛੋਲੇ ਹੋਰ ਜੀਰਾ ਸਾਬਤਾ।
ਹਾਂ, ਜੀਰਾ ਸਾਬਤਾ।
ਦੇਖੋ ਛੋਲੇ ਆਪਣੇ ਹੁਣ ਸੁੱਕ ਭਰਿਆ ਪਿਆ ਏ, ਬਸ ਹੁਣ ਇਹਨੂੰ ਇੱਕ ਮਿੰਟ ਹੋਰ ਹਲਕਾ ਜਿਹਾ ਉਹ ਕਰ ਲੈਣਾ ਤੇ ਛੋਲੇ ਆਪਾਂ ਵਿੱਚ ਸਿੱਟ ਦੇਣੇ। ਇਸ ਵਾਰ ਨਾ ਆਪਣੇ ਛੋਲੇ ਆ ਜਿਹੜੇ ਬਹੁਤ ਜ਼ਿਆਦੇ ਆ, ਕਿਉਂਕਿ ਇੱਕ ਬੰਦੇ ਨੇ ਤਾਂ ਲੈ ਕੇ ਜਾਣੇ ਆ, ਇਸ ਕਰਕੇ ਫਿਰ ਆਪਾਂ ਛੋਲੇ ਆ ਨਾ ਜਿਹੜੇ ਸਾਰੇ ਮੰਗਦੇ ਆ, ਇਹ ਕੱਲ੍ਹ ਤੱਕ ਖਤਮ ਹੋ ਜਾਂਦੇ ਆ। ਪਿਛਲੇ ਸਾਲ ਵੀ ਕਿੱਲੋ ਉਬਾਲੇ ਤੇ ਸਵਾਦ ਲੱਗਦੇ ਆ।
ਸਵਾਦ ਲੱਗਦੇ ਨਾਲੇ।
ਹੁਣ ਆਪਾਂ ਤਾਂ ਕਰਕੇ ਬਾਹਰ ਹੀ ਚੁੱਲ੍ਹੇ ਤੇ ਬਣਾਵਾਂਗੇ, ਵਧੀਆ ਬਣਦੀ ਆ ਚੁੱਲ੍ਹੇ ਤੇ ਚੀਜ਼ ਹਨਾ।
ਹੋਰ।
ਹੁਣ ਹਨੇਰੇ ਕਰਕੇ ਤੂੰ ਤਾਂ ਅੰਦਰ ਬਣਾ ਲਈ।
ਅੰਦਰ ਨੀ ਬਣਾ ਲਈ, ਫੇਰ ਕੜਾਹੀ ਵੀ ਤੇ ਇੱਕੇ ਆ।
ਹਾਂ, ਵੱਡੀ ਕੜਾਹੀ ਤਾਂ ਠੀਕ ਹੈ।
ਇੱਕੇ ਆ, ਫੇਰ ਹੁਣ ਚੁੱਲ੍ਹੇ ਤੇ ਧਰੀ ਜਾਣੀ ਤੇ ਉਹ ਵਾਲੀ ਜਿਹੜੀ ਅੰਦਰ ਧਰੀ ਆ।
ਹੋਰ ਆਹ ਚੀਜ਼ ਜਿਹੜੀ ਫਿਰ ਆ ਫਿਰ ਉਹ ਬਣਾਉਣੀ ਸੀ। ਚਲ ਗੋਭੀ ਤਾਂ ਐ ਭਾਫ ਨਾਲ ਰਿੱਝੀ ਜਾਊਗੀ, ਹੋ ਜੂਗੀ।
ਹੋ ਜੂਗੀ ਉਹ ਤਾਂ ਹਾਂ।
ਲਓ ਜੀ, ਦੇਖੀ ਨੇੜੇ ਆ ਕੇ ਹੋ ਗਏ, ਹੁਣ ਤੇਲ ਜਿਹਾ ਛੱਡਣ ਲੱਗ ਗਿਆ,
ਹਾਂ ਹਾਂ, ਹੁਣ ਤਾਂ ਲੱਗ ਗਿਆ।
ਤੇਲ ਛੱਡਣ ਲੱਗ ਗਿਆ। ਹੁਣ ਆਪਾਂ ਇਹਦੇ ਚ ਪਾ ਦੇ ਛੋਲੇ। ਨਾ ਹੋ ਗਿਆ ਨਾ, ਬਸ ਹੁਣ ਮੈਂ ਤਾਰਨਾ ਏ, ਇਸ ਲਈ ਜਿਹੜੀ ਮੇਰੀ ਇੱਕ ਫੋਟੋ ਵੀ ਉਹ ਵੀ ਖਿੱਚਦੀ।
ਚਾਨਣਾ ਹੋ ਗਿਆ। ਬਸ ਹੋ ਵੀ ਗਏ ਇਹ।
ਅਸੀਂ ਕੰਮ ਘੱਟ ਕਰਦੇ, ਦੰਦ ਜ਼ਿਆਦਾ ਕਰਦੇ।
ਹੈਂ।
ਇਹਦਾ ਜਦੇ ਹੋ ਜਾਂਦੇ ਨੇ, ਇੰਨਾ ਟਾਈਮ ਨਹੀਂ ਲਾਉਂਦੇ, ਫਿਰ ਪਲੇਟੀ ਧਰਨੀ ਆ ਨਾ ਬਾਅਦ ਚ।
ਮੈਂ ਨੀ ਦੰਦ ਕੱਢਦੀ, ਤੁਸੀਂ ਕੱਢਦੇ ਹੋ।
ਹਾਂ ਹਾਂ, ਤੂੰ ਨਹੀਂ ਕੱਢਦੀ, ਮੈਂ ਬਹੁਤ ਘਟਾਤੇ ਹੁਣ ਦੰਦ ਕੱਢਣੇ। ਪਹਿਲਾਂ ਗੱਲ ਗੱਲ ਤੇ ਕੱਢਦੀ, ਹੁਣ ਤਾਂ ਨਹੀਂ ਕੱਢਦੀ। ਹੁਣ ਤਾਂ ਮੈਨੂੰ ਆਪਣੇ ਆਪ ਨੂੰ ਪਤਾ ਮੈਂ ਕੱਢਦੀ ਨਹੀਂ, ਪਤਾ ਨਹੀਂ ਆਪਣੇ ਆਪ ਹੀ ਹਟ ਗਏ। ਇਹ ਨਹੀਂ ਹੈ ਵੀ ਮੈਨੂੰ ਯਾਦ ਆਉਂਦਾ ਏ, ਆਪਣੇ ਆਪ ਹਟ ਗਏ।
ਬਸ ਬਹੁਤਾ।
ਇਹ ਤਾਂ ਮੈਨੂੰ ਉਹੀ ਅੱਧੇ ਜਿਹੜੇ ਬੋਲੀ ਜਾਂਦੇ ਤੇ ਉਹੀ ਬਦਨਾਮ ਕਰੀ ਜਾਂਦੇ, ਤੁਸੀਂ ਦੰਦ ਜ਼ਿਆਦਾ ਕੱਢਦੇ, ਦੰਦ ਜ਼ਿਆਦਾ ਕੱਢਦੇ।
ਮੈਨੂੰ ਅੱਧੀ ਆਡੀਅੰਸ ਨੂੰ ਹੀ ਬਦਨਾਮ ਕਰੀ ਜਾਂਦੀ ਹੈ ਧੱਕੇ ਨਾਲ। ਫਿਰ ਮੇਰੇ ਰੋਣਾ ਆ ਜਾਂਦਾ, ਫਿਰ ਮੇਰਾ ਵੀਡੀਓ ਬਣਾਉਣ ਨੂੰ ਜੀ ਨਹੀਂ, ਫਿਰ ਮੇਰਾ ਵੀਡੀਓ ਬਣਾਉਣ ਨੂੰ ਜੀ ਨਹੀਂ ਕਰਦਾ।
ਹਾਲੇ ਰਿੱਝਣਗੇ ਹੋਰ। ਤੁਸੀਂ ਕਹਿੰਦੇ ਮੈਂ ਥੱਲੇ ਤਾਰ ਰਹੀ ਹਾਂ।
ਹੈ
ਰਿੱਝਣਗੇ, ਫਲੇਵਰ ਤਾਂ ਭਰ ਦੇਣ ਦੋ ਉਹਨਾਂ ਚ ਮਸਾਲਿਆਂ ਦਾ।
ਨਾ, ਬਸ ਇਸੇ ਅੱਗ ਉੱਗ ਨਹੀਂ ਬਾਲਣੀ ਫਿਰ, ਇਸੇ ਪਰ ਬਸ ਬਣਾ ਕੇ ਹੁਣ ਦਸ ਮਿੰਟ ਫਿਰ ਬਾਅਦ ਚ ਲੇਟੀ ਧਰਨੀ ਹੈ, ਬਣ ਜਾਂਦੇ ਨੇ ਆ ਤਾਂ।
ਹਾਂ। ਹੈ।
ਹਾਂ, ਛੇਤੀ ਬਣ ਜਾਂਦੇ ਨੇ, ਇੰਨਾ ਟਾਈਮ ਨਹੀਂ ਲਾਉਂਦੇ। ਗੈਸ ਵੀ ਤਾਂ ਅੰਦਰ ਨਹੀਂ ਬੰਦ ਕਰ ਦਿੰਦੇ ਤੇ ਥੋੜੀ ਜਿਹੀ ਬਚੀ ਆ। ਆ ਹੁਣ ਤੂੰ ਚ ਪਾ ਦੇ ਕਿੱਧਰ ਸਾਰੀ ਹੋਏ ਚ ਪਾ
ਆ ਲੈ ਫੜਾਓ ਇੱਧਰ ਪੈਕਟ, ਗੋਭੀ ਚ ਪਾਣੀ ਆ।
ਗੋਭੀ ਚ, ਕਿਉਂਕਿ ਅਸੀਂ ਨਾ ਦੀਵਾਲੀ ਨੂੰ ਨਿਊਲੀ ਪੈਕਟ ਲੈ ਕੇ ਆਵਾਂਗੇ ਸਾਰੇ ਹਨਾ, ਡੱਬੀਆਂ ਲਿਆਵਾਂਗੇ ਮਸਾਲੇ ਵਾਲੀਆਂ ਦੀਵਾਲੀ ਨੂੰ, ਕਿਉਂਕਿ ਉਦੋਂ ਸਾਨੂੰ ਹਰ ਇੱਕ ਮਸਾਲੇ ਦੀ ਜ਼ਰੂਰਤ ਆ ਨਾ।
ਲੈ ਕੇ ਆਵਾਂਗੇ।
ਹਰ ਇੱਕ ਦੀ ਨਹੀਂ ਹੈਗੀ, ਇੱਕ ਕਿੰਗ ਮਸਾਲਾ ਨਹੀਂ ਮਿਲਦਾ, ਉਹ ਲਿਆਵਾਂਗੇ, ਉਹ ਉਹਦਾ ਫਲੇਵਰ ਬਹੁਤ ਵਧੀਆ ਹੁੰਦਾ, ਸਭ ਕਾਸੇ ਦਾ ਆ ਜਾਂਦਾ ਬਸ।
ਉਹ ਲਿਆਵਾਂਗੇ। ਹਾਂ। ਚੱਲ ਬਸ ਹੁਣ ਤਾਰੋ।
ਲਓ ਜੀ, ਹੁਣ ਬਸ ਛੋਲੇ ਆ ਜਿਹੜੇ ਆਪਣੇ ਪੰਜ ਮਿੰਟ ਤੱਕ ਬਣਨ ਨੂੰ ਤਿਆਰ ਆ। ਤੇ ਹੁਣ ਹਾਏ ਕਿੰਨੀ ਸੋਹਣੀ ਖੁਸ਼ਬੂ, ਹਾਂ ਖੁਸ਼ਬੂ।
ਖੁਸ਼ਬੂ ਵਧੀਆ ਆਉਂਦੀ ਆ ਵੀ। ਬਸ ਉਰੀ ਨਾ ਖਾ ਜੀ ਹੁਣ ਮੋਟੂ।
ਨਹੀਂ ਖਾਂਦੀ ਨਹੀਂ ਹੈਗੀ। ਵੀ ਹੁਣ ਆਪਾਂ ਮੱਥਾ ਟੇਕ ਲਈਏ। ਮੱਥਾ ਨਾ ਅਸੀਂ ਐਵੇਂ ਟੇਕਦੇ ਹੁੰਦੇ ਅੱਠਿਆਂ ਦਾ, ਅਮ ਅੱਗ ਤੇ ਜਿਵੇਂ ਥੋੜਾ ਥੋੜਾ ਅੱਠਿਆਂ ਦਾ ਨਾ, ਕਾਲੀ ਮਾਤਾ ਦਾ ਥੋੜਾ ਥੋੜਾ ਕੜਾਹ ਧਰ ਕੇ ਤੇ ਬਾਕੀ ਛੋਲੇ ਪੂਰੀ। ਉਹ ਤੇ ਬਾਅਦ ਫਿਰ ਐਵੇਂ ਐ ਕੰਜਕਾਂ ਨੂੰ ਦੇ ਦਾਂਗੇ। ਲਓ ਜੀ,
ਚਮਚੇ ਨਾਲ ਪੰਜ ਵਾਰ।
ਪੰਜ ਵਾਰ।
ਇੱਕ ਜਣਾ ਛੱਡ ਦਸ ਦਸ ਕਿਉਂ ਪੰਜ ਆ ਪੂਰੇ
ਅਬੂ ਉੱਠਿਆ ਨਹੀਂ ਹਲੇ, ਅਬੂ ਸੁੱਤਾ ਪਿਆ।
ਆ ਕੜਾਹ ਵੀ ਪਾ ਇੱਕ ਵਾਰ ਪਾ ਦੇ, ਇੱਕ ਵਾਰ ਤੂੰ ਵੀ ਪਾ ਦੇ।
ਅੱਜ ਹੈਗੀ ਅਸ਼ਟਮੀ ਤੇ ਅਸੀਂ ਮੱਥਾ ਟੇਕ ਲਿਆ, ਬਸ ਭੋਗ ਲਵਾਤਾ ਤੇ ਉਸ ਤੋਂ ਬਾਅਦ ਹੁਣ ਅਸੀਂ ਕੰਜਕਾਂ ਨੂੰ ਅੱਠ ਕੁ ਵਜੇ ਬੁਲਾ ਲਾਂਗੇ।
ਹਾਂ ਹਾਂ।
ਬਸ।
ਲਓ ਜੀ, ਮੈਂ ਨਾ ਹੁਣ ਪੂੜੀਆਂ ਬਣਾਉਣ ਲੱਗੀ ਆ। ਤੇ ਅੱਜ ਨਾ ਮਤਲਬ ਕੁੜੀਆਂ ਨਾ ਅੱਗੇ ਐਨੇ ਟੋਲੇ ਜਾਂਦੇ ਹੁੰਦੇ ਨੇ ਇੱਧਰ ਟ੍ਰਾਈਕੋਨ ਚ, ਅੱਜ ਕੋਈ ਵੀ ਨਹੀਂ ਆ, ਆ ਦਿਖ ਰਹੀ ਹੈਗੀ। ਪਰ ਮੇਰੇ ਖਿਆਲ ਤੋਂ ਹਜੇ ਟਾਈਮ ਬਹੁਤ ਪਿਆ ਹੈ, ਅੱਜ ਸਕੂਲ ਦਾ ਟਾਈਮ ਵੀ ਸਾਰੇ ਬੱਚਿਆਂ ਦਾ ਲੇਟ ਹੈ ਹੋਊਗਾ। ਬਸ ਤਕਰੀਬਨ ਅੱਠ ਨਾ ਨੌ ਵਜੇ ਦਾ, ਜਿਹਦੇ ਅੱਠ ਵਜੇ ਲੱਗਦੇ ਅੱਜ ਨੌ ਵਜੇ, ਯੂਵੀ ਦਾ ਵੀ ਅੱਜ ਨੌ ਵਜੇ ਲੱਗੂਗਾ, ਕਿਉਂਕਿ ਸਭ ਨੇ ਹਨਾ ਉਹ ਕਰਨਾ ਹੁੰਦਾ ਕੰਜਕ ਅੱਜ ਅੱਠੇ ਆ। ਤੇ ਬੀਬੀ ਵੀ ਬਾਹਰੋਂ ਤਾਂ ਬਿਠਾ ਰੱਖੀ ਆ, ਪਰ ਬੀਬੀ ਨੂੰ ਅੱਜ ਬਹੁਤ ਜ਼ਿਆਦਾ ਘਬਰਾਹਟ ਹੋ ਰਹੀ ਹੈ। ਬੀਬੀ ਨੂੰ ਐ ਵੀ ਆਈਆਂ ਨਹੀਂ। ਮੈਂ ਕਿਹਾ ਅੱਠ ਸਾਢੇ ਅੱਠ ਤੱਕ ਬਹੁਤ ਆਉਂਦੀਆਂ ਹੁੰਦੀਆਂ ਨੇ ਟੋਲੇ, ਪਰ ਬੀਬੀ ਨੂੰ ਫਿਰ ਵੀ ਐ ਵੀ ਕੋਈ ਆਈ ਨਹੀਂ, ਸਕੂਲ ਲੰਘ ਗਈਆਂ, ਵੀ ਫਿਰ ਤੁਸੀਂ ਕਿਆ ਕਰੋਗੇ, ਵੀ ਸਮਾਨ ਸਾਰਾ ਬਣਾ ਲਿਆ ਹਨਾ।
ਚਲੋ ਪੂਰੀਆਂ ਮੈਂ ਲੱਗੀਆਂ ਬਣਾਉਣ, ਪਰ ਸਾਨੂੰ ਹੁਣ ਚਾਰ ਪੰਜ ਛੋਟੀਆਂ ਯਾਦ ਆ ਗਈਆਂ ਕੁੜੀਆਂ, ਉਹਨਾਂ ਨੂੰ ਹੁਣ ਪਿੰਡ ਚੋਂ ਲੈ ਕੇ ਆਵਾਂਗੇ। ਫਿਰ ਉਹਨਾਂ ਦਾ ਬਸ ਜਿੰਨੀਆਂ ਵੀ ਮਿਲੀਆਂ ਹਨਾ। ਇੱਕ ਤਾਂ ਐਵੇਂ ਆ ਵੀ ਅੱਜ ਕੱਲ੍ਹ ਨਾ ਕੋਈ ਭੇਜਦਾ ਨਹੀਂ ਹਨਾ, ਕੋਈ ਜਾਂਦਾ ਨਹੀਂ। ਹੁਣ ਜੇ ਕੋਈ ਜਾਂਦੀ ਹੈ ਕੁੜੀਆਂ, ਆਪਾਂ ਉਹਨਾਂ ਨੂੰ ਤਾਂ ਚਲੋ ਬਿਠਾ ਲੈਂਦੇ ਆ। ਉਹ ਇੱਧਰ ਬੁਲਾਉਂਦੇ ਨੇ ਟਰਾਈਕੋਨ 'ਚ ਬਹੁਤ, ਅੱਧਿਆਂ ਨੇ ਕੱਲ੍ਹ ਖਿਲਾਈਆਂ ਨੇ, ਅੱਧੇ ਅੱਜ ਖਿਲਾਣਗੇ ਤਾਂ ਸਹੀ, ਜਾਣਗੇ ਤਾਂ ਸਹੀ ਇੱਧਰ ਨੂੰ ਥੋੜ੍ਹੀ ਜਿਹੀ ਲੇਟ, ਬਾਕੀ ਹਜੇ ਤੱਕ ਕੋਈ ਨਹੀਂ ਆਈ। ਫਿਰ ਬੀਬੀ ਉਹਨਾਂ ਨੂੰ ਐ ਹੋ ਰਿਹਾ ਵੀ ਆਊ ਕੋਈ ਨਹੀਂ ਆਊ। ਹੁਣ ਮੈਂ ਪੂਰੀਆਂ ਬਣਾ ਰਹੀ ਹਾਂ, ਮਨਦੀਪ ਉੱਧਰ ਪੋਚਾ ਲਾ ਰਹੀ ਹੈ ਤੇ ਬਸ ਹੁਣ ਫਟਾਫਟ ਕੜਾਹ ਛੋਲੇ ਸਭ ਕੁਝ ਬਣ ਗਿਆ ਸਾਡਾ, ਪੂਰੀਆਂ ਰਹਿ ਗਈਆਂ ਬਸ। ਪੂਰੀਆਂ ਬਣਾ ਕੇ ਫਿਰ ਉਹਨਾਂ ਨੂੰ ਬਿਠਾ ਬਿਠਾ ਲਾਂਗੇ, ਪਿੰਡ ਚੋਂ ਲੈ ਕੇ ਆਵਾਂਗੇ ਹੁਣ ਨਾਲ ਦੀ ਨਾਲ। ਫਿਰ ਆਪਦਾ ਕੰਮ ਸਾਡਾ ਗਿਆ ਨਿਬੜ, ਝਾੜੂ ਪੋਚਾ ਵੀ ਅੱਜ। ਜੇ ਐਵੇਂ ਛੇਤੀ ਤਿੱਥ ਤਿਉਹਾਰ ਨੂੰ ਛੇਤੀ ਉੱਠਦੇ ਆ ਨਾ, ਕੰਮ ਛੇਤੀ ਕਰਨ 'ਚ ਮਜ਼ਾ ਵੀ ਬਹੁਤ ਆਉਂਦਾ, ਨਿਬੜ ਵੀ ਜਾਂਦਾ, ਵਿਹਲੇ ਵੀ ਹੋ ਜਾਂਦੇ ਆ, ਬਹੁਤ ਮਜ਼ਾ ਆਉਂਦਾ ਸਾਰਾ ਕੰਮ ਕਰਦੇ, ਕਿਉਂਕਿ ਸਾਲ ਬਾਅਦ ਆਉਂਦੇ ਆ, ਸਾਨੂੰ ਬਹੁਤ ਖੁਸ਼ੀ ਮਿਲਦੀ ਆ ਸਾਰਾ ਕੁਛ ਕਰਕੇ। ਨੇੜੇ ਕਰਕੇ ਰਹੀ। ਯੂਵੀ ਦਾ ਚਾਚਾ ਤਾਂ ਗਿਆ ਆਪਦਾ ਟੀਫਨ ਲੈ ਕੇ ਹਨਾ, ਆਇਆ ਨੇੜੇ ਕਰਕੇ ਯੂਵੀ। ਹੁਣ ਯੂਵੀ ਰਹਿ ਗਿਆ, ਹੁਣ ਯੂਵੀ ਬਸ ਖਾ ਕੇ ਜਾਊਗਾ। ਯੂਵੀ ਅੱਜ ਤਾਂ ਪੂਰੀਆਂ ਲੈ ਜਾਏਗਾ, ਕਿਉਂਕਿ ਅੱਗੇ ਨਾ ਯੂਵੀ ਹਰ ਸਾਲ ਪੂਰੀਆਂ ਨਹੀਂ ਲੈ ਕੇ ਜਾਂਦਾ ਸਕੂਲ 'ਚ, ਪਰ ਐਤਕੀ ਲੈ ਜਾਊਗਾ, ਹੁਣ ਇਹ ਵੱਡਾ ਹੋ ਗਿਆ ਹਨਾ। ਕਿਉਂਕਿ ਨਾ ਜਦ ਛੋਟਾ ਤਾਂ ਫਿਰ ਇਹ ਕਹਿੰਦਾ ਤਾਂ ਵੀ ਤੂੰ ਮੈਂ ਐ ਮੈਨੂੰ ਐ ਹੁੰਦਾ ਤਾਂ ਵੀ ਤੂੰ ਖਾਈਆਂ ਨਹੀਂ ਜਾਣੀਆਂ ਪੂਰੀਆਂ, ਵੀ ਬਿਮਾਰ ਨਾ ਹੋ ਜੇ, ਢਿੱਲਾ ਨਾ ਹੋ ਜੇ। ਹੁਣ ਇਹ ਸਿਆਣਾ ਹੋ ਗਿਆ, ਜਿਵੇਂ ਕਹਿ ਦੋ ਫਿਰ ਉਵੇਂ ਇਹ ਗੱਲ ਯਾਦ ਰੱਖਦਾ ਏ, ਤਾਂ ਇਸ ਕਰਕੇ ਅੱਜ ਪੂਰੀਆਂ ਲੈ ਜੂਗਾ ਹਨਾ। ਚਲੋ ਜੀ ਹੁਣ ਮੈਂ ਫਟਾਫਟ ਲਾ ਲਾਂ। ਫਿਰ ਇੱਕ ਕੰਮ ਕਰਦਿਆਂ ਨੂੰ ਨਾ, ਗਰਮੀ ਦਾ ਮੌਸਮ ਆ, ਹਜੇ ਗਰਮੀ ਦੀ ਜਾ ਨਹੀਂ ਰਹੀ। ਰਾਤ ਥੋੜਾ ਜਿਹਾ ਮੀਂਹ ਪਿਆ ਤਾਂ ਅਹੀ ਜਿਹਾ ਮੀਂਹ ਕਿਆ ਏ, ਠੰਡ ਕਿਹੜਾ ਹੋਈ ਆ, ਪਰ ਮੀਂਹ ਤਾਂ ਰੱਬਾ ਹੁਣ ਆਵੇ ਨਾ, ਗਰਮੀ ਉਹ ਝੱਲ ਲਾਂਗੇ। ਮੀਂਹ ਨੇ ਐਤਕੀ ਬਹੁਤ ਬੁਰਾ ਹਾਲ ਕਰਿਆ ਏ, ਮੀਂਹ ਤਾਂ ਹੁਣ ਆਵੇ ਨਾ, ਗਰਮੀ 'ਚ ਝੱਲ ਲਾਂਗੇ ਹੁਣ। ਚਲੋ ਹਾਂ ਲੋ ਜੀ ਕੁੜੀਆਂ ਆ ਗਈਆਂ, ਫਟਾਫਟ ਦੇਣਾ ਇਹਨਾਂ ਨੂੰ, ਕਿਉਂਕਿ ਇਹਨਾਂ ਨੇ ਅੱਗੇ ਜਾਣਾ ਏ। ਮੈਂ ਕਿਹਾ ਤਾਂ ਨਾ ਵੀ ਇੰਨੇ ਟਾਈਮ ਪਰ ਆਉਂਗੀਆਂ, ਦੇਖ ਲਾ ਉਹੀ ਟਾਈਮ ਪਰ ਆਈਆਂ। ਬੀਬੀ ਉਈਓ ਘਬਰਾਈ ਜਾਂਦੀ, ਮੈਂ ਕਿਹਾ ਤਾਂ ਵੀ ਆਉਣਗੀਆਂ। ਆਵੇ ਧਰ ਦੋ ਸਾਰਾ।
ਗਾਹਾਂ ਹੋ ਜਾਓ, ਉੱਥੇ ਬਾਲਟੀ ਭਰ ਲੈਂਦੀ
ਨਹੀਂ ਐ ਕਰੋ, ਡੋਂਗਾ ਭਰ ਲੈ, ਐਵੇਂ ਕਰ ਦੋ।
ਬਸ ਉਵੇਂ ਕਰ ਦਿੰਦੀ ਆ।
ਅੱਗੇ ਜਾ, ਲਿਆ ਛੇਤੀ ਲਿਆ, ਅੱਗੇ ਆ ਜਾ ਯੂਵੀ।
ਐ ਉਹਨੂੰ
ਮੈਂ ਹਾਂ ਉਹ ਡੋਂਗਾ ਭਰ ਲਈ। ਚਾਚੀ ਆਨੇ ਪਲੇ ਉਹ ਕਰੀਏ ਪਲੇਟਾਂ ਤਿਆਰ ਹਨਾ। ਸਮਾਨ ਇੱਧਰੇ ਪਿਆ, ਪੂਰੀਆਂ ਵਾਲਾ ਡੱਬਾ ਚੱਕ ਲਿਆਓ।
ਬਸ ਕਿਵੇਂ ਵੀ ਪੈਰਾਂ ਤੇ ਐਵੇਂ ਐਵੇਂ ਉਹ ਕਰਦਾ, ਪੈਰ ਅੱਗੇ ਨੂੰ ਕਰ ਲੂੰਗੀ ਦੋਨੇ ਐਵੇਂ ਜੋੜ
ਹਾਂ ਠੀਕ ਆ, ਕਰਕੇ
ਬਸ ਐਵੇਂ ਨਾ।
ਹੂੰ, ਇੰਨੇ ਮੈਂ ਕਰ ਦੂੰਗੀ। ਫਿਰ ਇਹਨਾਂ ਨੂੰ ਸਾਰਿਆਂ ਨੂੰ ਲਿਫਾਫੇ 'ਚ ਪਾ ਕੇ ਦੇ ਦਾਂਗੇ ਹਨਾ।
ਆ ਵੀ ਬੈਠ।
ਉਹ ਕਿੱਥੇ ਲੈ ਕੇ ਲੱਗ ਗਿਆ ਫੋਨ?
ਲੈ ਫੜ। ਬਸ ਥੋੜੀ ਥੋੜੀ ਪਾਣੀ।
ਬਸ ਥੋੜਾ ਥੋੜਾ ਪਾਇਆ ਫਿਰ।
ਨਾ, ਫਿਰ ਬਾਅਦ ਚ ਪਾ ਲੂੰਗੀ।
ਆਹੋ।
ਉਹ ਕਹਿੰਦਾ ਮੈਂ ਇੱਕ
ਆ ਫੜਾ ਦੇ, ਔਨ ਕਰਕੇ ਦੇ ਦੇ।
ਇੱਕ ਚ ਬਣਾ ਲਓ, ਇੱਕ ਚ ਬਾਅਦ ਚ ਲੈ
ਹਾਂ, ਵਿੱਚ ਨੂੰ ਮੈਂ ਇੰਸਟਾਗ੍ਰਾਮ ਤੇ ਵੀ ਬਣਾਉਂਗੀ ਨਾ। ਕੜਾਹ ਖਤਮ ਹੋ ਗਿਆ, ਤੂੰ ਪਾ ਦੇ।
ਲਿਆਓ, ਦੋ ਪਲੇਟਾਂ ਹੋਰ ਲਿਆਓ।
ਫੜਾਇਆ ਬੜਾ ਬਸ।
ਪਿੱਛੇ ਪਿੱਛੇ
ਹੋ ਗਈ ਹੈ ਦੋ।
ਇੱਕ ਰਹਿ ਗਈ।
ਹਾਂ, ਇੱਕ ਰਹਿ ਗਈ। ਜਿੰਨੀ ਕਿੰਨੀ ਕੁ ਖਾਣੀ ਤੁਸੀਂ ਇੱਕ ਇੱਕ ਬੁਰਕੀ ਖਾ ਲਓ, ਬਾਕੀ ਤੁਹਾਨੂੰ ਪੈਕ ਕਰਕੇ ਦੇ ਦੂੰਗੀ ਵਿੱਚ, ਠੀਕ ਹੈ? ਫੜਾ, ਬਾਕੀ ਇਹਨਾਂ ਨੂੰ ਪੈਕ ਕਰਕੇ ਦੇ ਦੂੰਗੀ। ਇੱਕ ਇੱਕ ਜਿੰਨੀ ਜਿੰਨੀ ਖਾਣੀ ਖਾ ਲਓ। ਪਿੱਛੇ ਦੇ ਕੇ ਖੜਾ ਖੜਾ ਦੇ, ਨਹੀਂ ਇੱਧਰ ਕੈਮਰਾ ਪਿੱਛੇ ਦੇ ਕੇ ਖੜਾ ਦੇ, ਉਹ ਉੱਥੇ ਸਾਹਮਣੇ।
ਨਹੀਂ, ਇਹ ਤਾਂ ਦੇ ਦੂੰ ਚੱਲ।
ਹਾਂ,
ਬਾਅਦ ਵਿੱਚ ਪਾਉਣੀ।
ਆ ਫਟ ਗਿਆ, ਜਾ ਕੇ ਪੜਨਾ ਪੈਣਾ। ਅਸੀਂ ਤਾਂ ਵੱਡਾ ਹੀ ਮਹਾ ਬੰਦ ਪੈਕੇਟ ਲਿਆਏ ਤੇ ਇੱਕ ਕੱਢ ਕੱਢ ਦਵਾਂਗੇ ਉਹ ਸਮਾਨ। ਉਹ ਚਲਾ ਜਿਹੜੇ ਕੱਢੇ ਵਿਆ ਦੇ ਦਾਂਗੇ।
ਹਾਂ, ਮੈਂ ਲਾਣੀ ਹੈ।
ਪੰਜ ਹੈ।
ਇੱਕ ਉਹ ਚ ਧਰ ਲੈਂਦੇ ਆ ਪਰਾਤ ਚ ਸਾਰਾ ਸਮਾਨ, ਹਨਾ?
ਹਾਂ
ਕੋਈ ਵੱਡੀ ਚੀਜ਼ ਲਿਆਓ, ਥਾਲ ਲਿਆਓ।
ਹਾਂ, ਲਿਆਂਦੀ।
ਆਲੂ ਕੇਲੇ ਕੱਢਿਓ।
ਬਾਕੀ ਦੇ ਕੇਲੇ ਉਹਨਾਂ ਦੇ ਦਾਂਗੇ ਨਾ ਬਾਹਰ।
ਅਬੂ ਤੇ ਲੈਣਾ ਪਾਣੀ ਤੈਨੂੰ ਦੂਜਾ ਦਵਾਂਗੇ। ਅਬ ਜਦ ਖਾ ਦੀਦੀਆਂ ਦਾ, ਦੀਦੀਆਂ ਦਾ, ਦੀਦੀਆਂ ਦਾ। ਤੂੰ ਇੱਧਰ ਆ। ਹੁਣ ਦਾਦੀ ਮੰਮਾ ਦਾ ਲੈ ਲਾ।
ਤੇ ਅੱਜ ਇਹਨਾਂ ਦਾ ਦਿਨ ਹੈ ਨਾ, ਅੱਜ ਉਹਨਾਂ ਦਾ ਦਿਨ ਹੈ, ਅੱਜ ਖੂਬ ਖਾਣਾ ਪੀਣਾ ਇਕੱਠਾ ਹੋਊਗਾ। ਪਾਇਓ
ਮੰਮੀ, ਇਹਨੂੰ ਉਹ ਦੇ ਦੋ।
ਨਾ, ਤੁਸੀਂ ਪਾ ਕੇ ਦੇ ਦਿਓ ਇਹਨਾਂ ਨੂੰ।
ਪਲੇਟਾਂ ਨਾ ਫਿਰ ਇਹਨਾਂ ਦੇ ਚੱਕੀਆਂ ਨਹੀਂ ਜਾਂਦੀਆਂ, ਖਾਸੀਆਂ ਹੋ ਜਾਂਦੀਆਂ, ਅੱਗੇ ਸਮਾਨ ਬਹੁਤ ਹੋ ਜਾਊਗਾ ਹਨਾ।
ਪਿਛਲੀ ਵਾਰ ਪਲੇਟ ਤੁਹਾਡੀ ਉਹ ਹੋ ਗਈ ਸੀ।
ਲਿਫਾਫੇ ਆਰਾਮ ਨਾਲ ਚੱਕ ਸਕਦੀਆਂ ਨੇ ਪਲੇਟਾਂ, ਅੱਧੇ ਵਿਚਾਰੀਆਂ ਗੇਰ ਦਿੰਦੀਆਂ ਨੇ। ਆ ਛੋਲੇ ਨਾ, ਆਹ ਪੂਰੀਆਂ ਛੋਲਿਆਂ, ਹਾਂ ਪੂਰੀਆਂ ਪਰ ਰੱਖ ਕੇ ਦੇ ਦਿਓ ਛੋਲੇ ਕੜਾਹ
ਇੱਕ ਲਿਫਾਫਾ ਲੈ ਕੇ ਪਈ ਆ। ਹੁਣ ਹੁਣ ਡਰਾਈ ਫਰੂਟ ਸਕੂਲ ਵੀ ਜਾਊਂਗੀਆਂ, ਸਕੂਲ ਹੀ ਜਾਂਦੀਆਂ ਅੱਜ।
ਹੈ। ਅੱਜ ਤੱਕ ਇਕੱਠਾ ਕਰਨਾ।
ਅੱਜ ਇਹਨਾਂ ਦਾ ਦਿਨ ਆ ਬਸ ਪੂਰਾ।
ਅੱਜ ਇਹਨਾਂ ਦਾ ਦਿਨ, ਅੱਜ ਇਹਨਾਂ ਦੀ ਬਹੁਤ ਪੁੱਛ ਆ, ਥੋਂ ਥੋਂ ਲੱਭਦੇ ਫਿਰਦੇ ਅੱਜ।
ਹਾਂਜੀ, ਲਿਫਾਫੇ ਚ ਪਾ ਦਵਾ ਕਹਿੰਦਾ ਮੈਨੂੰ ਵੀ।
ਅੱਛਾ ਆ ਆਈ ਤੇਰੀ ਆ। ਅੱਛਾ ਮੈਂ ਇਹਦਾ ਪੈਕ ਕਰ ਦੂੰ ਹੋਰ।
ਆ ਬੋਤਲ ਰਹਿ ਗਈ, ਆ ਬੋਤਲ ਪਾ ਦੋ।
ਬਸ ਹੋਰ ਕੁਛ ਤਾਂ ਨਹੀਂ ਰਿਹਾ। ਲੈ ਵੀਰੇ
ਜਿਹੜਾ ਜਿਹੜਾ ਸਮਾਨ ਰਹਿੰਦਾ ਆਪ ਵੀ ਦੇਖ ਦੇਖ ਕੇ ਪਾਈ ਜਾਓ।
ਹੁਣ ਦੂਜੀ
ਮੇਰਾ
ਲਾ ਦੇ।
ਇਹ ਉਹ ਚ ਲੈ ਲਓ ਚਲੋ, ਉਹ ਚ ਵੀਡੀਓ ਆਪਣੇ ਉਹ ਰਹਿ ਗਏ ਨੇ ਆ ਦੇਖੋ, ਦੇ ਪੈਸੇ।
ਰਹੀ ਤਾਂ ਨਹੀਂ ਕੋਈ ਹੋਰ? ਮਿਲੇ ਹੀ ਨਹੀਂ, ਕੱਲ ਤੇ ਫਿਰ ਰਹੇ ਆ ਟੁੱਟੇ ਹੋਏ ਪੈਸੇ ਮਿਲੇ ਹੀ ਨਹੀਂ। ਆ ਜਾ ਬਾਹਰ ਆ ਜਾ।
ਬਾਹਰ ਆ ਜਾਓ, ਆ ਜਾ ਉਹ ਭੱਜਿਆ
ਇੱਕ ਨਾ ਕਰ।
ਕਾਕੇ। ਪਹਿਲੇ ਚੌ ਚੜਿਆ ਤੇ ਆਬੂ ਨੂੰ
ਕੀ ਆ
ਹਾਂ ਗਿਆ।
ਦੂਜੀ ਬਣਾ ਕੇ ਨਾਲ ਫੋਟੋ ਨਹੀਂ ਖਿਚਾਈ।
ਬੂਟ ਕਾ ਲੋ
ਇੰਨੀ ਛੇਤੀ ਨਾ
ਗਈਆਂ
ਦੇਤੀਆਂ ਨੇ।
ਖੜਦੀਆਂ ਨੀ ਆਲੇ ਤਾਂ ਕੱਦੀ ਦਵਾਈ ਦੇ।
ਗਈਆਂ। ਬੜੀ ਛੇਤੀ ਹੋਇਆ ਅੱਜ ਤਾਂ ਕੰਮ ਹਨਾ, ਪੰਜਾਂ ਮਿੰਟਾਂ 'ਚ ਹੋਇਆ।
ਹੋਰ
ਤਾਂ ਹੀ ਕਿਹਾ ਵੀ
ਅੱਗੇ ਅਸੀਂ ਉਲਝ ਵੀ ਜਾਂਦੇ ਆ ਹਨਾ,
ਹੋਰ
ਪਹਿਲਾਂ ਪਕਾ ਕੇ ਰੱਖੇ।
ਅੱਗੇ ਅੱਜ ਅੱਜ ਅਸੀਂ ਉਲ- ਨਾ ਬਣਾ ਕੇ ਸਾਰਾ ਟਾਈਮ ਕੰਮ ਰੱਖਿਆ ਕਾਹਨੂੰ ਅੱਗੇ ਬੀਬੀ ਤਾਂ ਉਲਝਦੇ ਆ, ਅੱਗੇ ਨਾ ਸਪੈਸ਼ਲ ਲੈ ਕੇ ਆਉਂਦੇ ਆ ਨਾ ਜਦ ਫਿਰ ਆਪਾਂ ਉਹਨਾਂ ਤੇ ਹੀ ਅਸੀਂ ਕੰਮ ਲੱਗੇ।
ਪੂਰੀਆਂ ਸਾਰਾ ਕੰਮ ਨਿਬੜ ਗਿਆ, ਝਾੜੂ ਪੋਚਾ ਸਾਰਾ ਕੁਝ ਨਿਬੜ ਗਿਆ। ਉਹ
ਅੱਜ ਇਹਨਾਂ ਨੇ ਨਾ ਇੰਨੀ ਅੱਗੇ ਜਾਣਾ ਹੈਗਾ।
ਆਲੇ ਚਾਰ ਹੋਰ ਲੱਗ ਗਿਆ, ਪੰਜਵਾਂ ਮੁੰਡਾ, ਇਹ ਮੁੰਡਾ ਬਿਠਾਉਂਦੇ ਨੇ।
ਬੀ ਬੀਬੀ ਹਜੇ ਸਵੇਰ ਦੀ ਉਹ ਕਰ ਰਹੀ ਸੀ, ਮੈਂ ਬਾਰ-ਬਾਰ ਕਹਿ ਰਹੀ ਸੀ ਵੀ ਆਉਣਗੀਆਂ ਆਉਣਗੀਆਂ, ਟਾਈਮ ਪਰ ਆਉਣਗੀਆਂ, ਕਿਉਂਕਿ ਇੰਨੇ ਸਾਜਰੇ ਅਗਲੇ ਦੇ ਕੰਮ ਨਹੀਂ ਨਾ ਹੁੰਦਾ।
ਹੋਰ
ਅੱਠ ਅੱਠ ਤਾਂ ਇਹ ਅੱਠ ਤਾਂ ਇਹ ਕੁੜੀਆਂ ਲਿਆਈ ਆ,
ਸਕੂਲਾਂ ਦਾ ਟਾਈਮ ਤਾਂ ਹੁਣ ਯੂਵੀ ਨੂੰ ਬਣਾ ਕੇ ਦਿੰਨੀ ਆ, ਪੌਣੇ ਨੌ ਸਕੂਲ ਜਾਊਗਾ।
ਹੈ
ਅੱਠ ਤਾਂ ਇਹ ਕੁੜੀਆਂ ਲਿਆਈ ਆ, ਦੋ ਮੁੰਡੇ ਲਿਆਈ ਆ।
ਹੂੰ ਉਹ ਗਣੇਸ਼ਾ ਹੁੰਦੇ ਨੇ, ਇਹ ਟਿੱਕੇ ਨਹੀਂ, ਇੱਕ ਕੇਲਾ ਇਹਦਾ ਬਚ ਗਿਆ,
ਉਹ ਫਿਰ ਨਾਲ ਬੈਠਦੇ ਨੇ ਮੇਰੇ ਚੱਪਲਾਂ
ਹਾਂ, ਦੋ, ਇੱਕ ਚਾਰ ਕੁੜੀਆਂ ਲੈ ਕੇ ਆਈ ਆ ਉਹ ਮੁੰਡਾ।
ਇੱਕ ਆਬੂ ਦਾ ਬਚ ਗਿਆ, ਇੱਕ ਯੂਵੀ ਦਾ। ਦੋ ਉਹਨਾਂ ਦੇ ਰੱਖ ਤੇ ਮੈਂ ਉਹਨਾਂ ਦੇ ਤਾਂ ਰੱਖ ਦੇ, ਤੇਰੀਆਂ ਅੰਦਰ ਹੀ ਨੇ।
ਫਿਰ ਉਹ ਕਹਿੰਦੀ ਮਾਸੀ, ਕਹਿੰਦੀ ਤੂੰ ਉਰੇ ਖੜ ਗਈ, ਕਹਿੰਦੀ ਆ ਘੇਰ ਲਈ ਅਸੀਂ ਕਹਿੰਦੀ।
ਚਲੋ ਜੀ ਹੁਣ ਬਾਕੀ ਤਾਂ ਅੰਦਰ ਕੰਮ ਦੇਖਦੇ ਆ।
ਆ ਇਹਨੂੰ ਦੇ ਦੋ ਇੱਕ ਚੀਜ਼, ਰੋ ਰਿਹਾ।
ਲੈ ਫੜ, ਲੈ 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 ਲੈ, ਤੂੰ ਕਦੇ ਚਿਮਟ ਰਿਹਾ।
ਲੈ ਲੈ ਲਾਬੂ ਲੈ ਲੈ।
ਲੈ ਫੜ, ਲੈ ਲੈ ਪੁੱਤ, ਲੈ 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 ਮੇਰਾ ਪੁੱਤ, ਲੈ ਲੈ
ਹਾਂ,
ਆ ਕੇਕ ਖਾ ਲਾ।
ਮੇਰਾ ਗਣੇਸ਼।
ਉਹ ਮਾਰੀ ਕੀ ਲੈਣਾ ਇਹਨੇ? ਬੋਤਲ ਲੈਣੀ ਹੈ ਬੋਤਲ।
ਮੇਰਾ ਛੋਟਾ ਗਣੇਸ਼ ਰੁੱਸ ਗਿਆ ਤਾਂ।
ਲੈ ਲੈ
ਪੁੱਛ ਲਓ ਇਹਨੇ ਕੀ ਲੈਣਾ, ਉਹੀ ਦੇ ਦੋ।
ਕੀ ਲੈਣਾ? ਬੋਤਲ ਬੋਤਲ।
ਹਾਂ, ਬੋਤਲ ਲੈਣੀ ਆ।
ਆਏ ਮੇਰਾ ਪੁੱਤ ਰੁੱਸਦਾ ਕਾਹਨੂੰ ਹੈ?
ਆ ਖਾ ਲੈ ਕੇਕ।
ਤੇਰੇ ਕੋਲ ਸਾਰਾ ਕੁਝ ਤਾਂ ਪਿਆ।
ਆਹ ਕੇਕ ਖਾ ਲੈ।
ਖਾ ਲੈ ਓਏ, ਹੁਣ ਪੂਰੀਆਂ ਛੋਲੇ ਖਾ ਲਈ, ਤੂੰ ਸੁਣਦਾ ਹੀ ਨਹੀਂ।
ਖਾ ਲਾ।
ਮੈਂ ਨਹੀਂ ਖਾਣੇ।
ਹਾਂ ਪੁੱਤ, ਖੋਲੂੰਗੀ।
ਸਵੇਰੇ ਸਵੇਰੇ ਆ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ।
ਆ ਆ ਜਾ ਆ ਜਾ ਆ ਜਾ।
ਮੈਂ ਮੈਂ ਕਿਆ ਹੈ ਫਿਰ?
ਵੀ ਮੈਂ ਕਿਹਾ ਸਕੂਲ ਤੇ ਆ ਕੇ ਖਾ ਲਈ ਹੈ ਨਾ।
ਹਾਂ, ਹੁਣ ਪੂਰੀਆਂ ਛੋਲੇ ਖਾ ਕੇ ਵਗ ਜਾ ਸਕੂਲ।
ਹੁਣ ਪੂਰੀਆਂ ਛੋਲੇ ਖਾ ਲਈ, ਤੇਰਾ ਸਮਾਨ ਪਿਆ ਤੇ ਆ ਕੇ।
ਫਰਿੱਜ ਵਿੱਚ ਰੱਖ ਲਿਆ, ਕੁਝ ਖਾਇਓ ਨਾ ਖੁਦ।
ਹਾਂ, ਫਰਿੱਜ 'ਚ ਕੁਛ ਨਹੀਂ ਖਾਂਦੇ ਅਸੀਂ। ਚਲੋ ਜੀ, ਹੁਣ ਸਾਡਾ ਕੰਮ ਨਿਬੜ ਗਿਆ। ਹੁਣ ਯੂਵੀ ਨੂੰ ਸਕੂਲ ਭੇ- ਆਹ, ਦੇ ਕੇ ਬਣਾਉਣੀ ਆ, ਮੈਂ ਹੀ ਬਣਾਉਂਗੀ।
ਬਾਕੀ ਸਾਰਿਆਂ ਨੇ ਬਣਾਉਣੀਆਂ ਨੇ। ਹੂੰ ਨਾ, ਮੈਂ ਨਾਲ ਲੱਗੂੰਗੀ, ਮੈਂ ਕੱਢ ਹੀ ਜਾਊਂਗੀ।
ਤੂੰ ਪਾਪੜ ਬਣਾ ਦਿੰਦੀ ਆ ਥੋੜੀ ਥੋੜੀ, ਸਾਰਿਆਂ ਲਈ ਬਣਾ ਦੇ ਫਿਰ।
ਆ ਛੋਲੇ ਮੈਨੂੰ ਨਾ ਦਈ ਧੀਏ।
ਓਕੇ।
ਸੰਦੀਪ।
ਓਕੇ, ਸੁਣ ਲਿਆ ਮੈਨੂੰ।
ਕੀ ਇਹ ਉਹ ਖੁੱਲਦੀ ਨਹੀਂ, ਬੰਦ ਆ।
ਲਓ ਜੀ, ਇੱਧਰ ਅਸੀਂ ਬਣਾ ਰਹੇ ਹਾਂ। ਹੁਣ ਸਾਰਿਆਂ ਦਾ ਨਿਬੇੜ ਕੇ ਹੁਣ ਅਸੀਂ ਆਪਦਾ ਪਰਿਵਾਰ ਖਾ ਰਹੇ ਹਾਂ। ਆਪਦਾ ਸਾਰਾ ਪਰਿਵਾਰ ਰੋਟੀ ਖਾਊਗਾ। ਹੁਣ ਯੂਵੀ ਚੱਲਿਆ ਸਕੂਲ ਤੇ ਯੂਵੀ ਨੂੰ ਛੱਡਣ ਜਾਣਾ, ਉਹਦਾ ਟਾਈਮ ਹੋ ਗਿਆ, ਪੌਣੇ ਨੌ ਸਕੂਲ ਦਾ ਟਾਈਮ ਸੀਗਾ ਅੱਜ। ਮੈਂ ਲਾਈ ਜਾ ਰਹੀ ਹਾਂ, ਮਨਦੀਪ ਦਈ ਜਾਊਗੀ ਨਾਲ ਦੀ ਨਾਲ, ਫਿਰ ਐਂਡ 'ਚ ਅਸੀਂ ਖਾ ਲਾਂਗੇ। ਤੇ ਕਿਸੇ ਦਾ ਕਮੈਂਟ ਆਇਆ ਸੀਗਾ ਵੀ ਐਂਡ 'ਚ ਰੋਟੀ ਖਾਇਆ ਕਰੋ ਭਾਈ। ਹੁਣ ਜਦ ਖਾਣ ਵਾਲੇ ਵੀ ਨੌ ਸਾਢੇ ਨੌ ਕਰ ਦਿੰਦੇ, ਸਾਨੂੰ ਤਾਂ ਭੁੱਖ ਲੱਗਦੀ, ਫਿਰ ਅਸੀਂ ਕਈ ਵਾਰ ਪਹਿਲਾਂ ਖਾ ਲੈਂਦੇ ਹਾਂ। ਜਿੱਦਣ ਛੇਤੀ ਖਾਂਦੇ ਨੇ, ਜਿਵੇਂ ਤਿੱਥ ਤਿਉਹਾਰ ਅੱਜ ਹਨਾ, ਸਾਰਿਆਂ ਨੂੰ ਛੇਤੀ ਦੇ ਕੇ ਬਾਅਦ 'ਚ ਫਿਰ ਅਸੀਂ ਖਾ ਲਾਂਗੇ। ਯੂਵੀ ਸਕੂਲ ਜਾ ਰਿਹਾ। ਉਧਰੋਂ ਲਾਹੌਰੀ ਜੀਰੇ ਦੀ ਬੋਤਲ ਕੱਦੀ ਚੱਕ ਕੱਦਾ ਚੱਕੀ ਫਿਰ ਰਿਹਾ। ਬੋਤਲਾਂ ਗਿਣੀ, ਬੋਤਲਾਂ ਨਹੀਂ ਉਹ ਛੱਡਦਾ, ਕੁਛ ਨਹੀਂ ਚਾਹੀਦਾ, ਬਸ ਆ ਬੋਤਲਾਂ ਚਾਹੀਦੀਆਂ ਉਹਨੂੰ, ਬੋਤਲਾਂ ਇਕੱਠੀਆਂ ਕਰੀ ਜਾਂਦਾ। ਨਿੱਕੂ, ਇਹ ਮੇਰਾ ਨਿੱਕੂ ਹੈ ਤਾਂ ਮੇਰਾ।
ਬਹੁਤ ਪਾਇਆ।
ਪੈਸੇ ਪੈਸੇ ਤੂੰ ਫੜਾ ਦੀ, ਠੀਕ ਹੈ?
ਹਾਂ, ਪੈਸੇ ਮੈਂ ਲਿਆਈ।
ਸ਼ਗਨ।
ਜਿਹੜਾ ਦਾਨ ਪੁੰਨਾ ਪੈਸੇ ਵਾਲਾ, ਉਹ ਮੈਂ ਲਊਂਗੀ। ਠੀਕ ਆ।
ਕੋਈ ਗੱਲ ਨਹੀਂ, ਮੈਂ ਅੰਨਪੂਰਨਾ ਹੀ, ਮੈਂ ਮੈਂ ਅੰਨਪੂਰਨਾ, ਕਿਉਂਕਿ ਮੈਂ ਅੰਨ
ਅੰਨਪੂਰਨਾ ਕਿਉਂ? ਜਿਹੜੇ ਸਾਰਿਆਂ ਨੂੰ ਜੱਦੀ ਮੈਂ ਦੇ ਰਹੀ ਹਾਂ, ਉਹ ਮੈਂ ਅੰਨਪੂਰਨਾ ਨਹੀਂ ਹੈਗੀ।
ਦੋ ਤਿੰਨ ਮੈਂ ਵੀ ਤਾਂ ਅੰਨਪੂਰਨਾ ਹੀ।
ਚਲ ਆ ਜਾਓ। ਉਹ ਦੂਜਾ ਸਮਾਨ ਤਾਂ ਟੇਬਲ ਤੇ ਹੀ ਪਿਆ।
ਸਭ ਤੋਂ ਛੋਟੀ ਕੰਨਿਆ ਆਈ ਹੈ ਇਸ ਵਾਰ ਸਾਡੀ, ਸਭ ਤੋਂ ਛੋਟੀ।
ਆ ਬੈਠੀ ਸਭ ਤੋਂ ਛੋਟੀ ਗੁੱਡੀ ਆ।
ਲਓ, ਨੀਚੇ ਤੇ ਬਿਠਾਓ ਇਹਨੂੰ।
ਹਾਂ, ਨੀਚੇ ਤਾਂ ਬਿਠਾਓ।
ਬਿਠਾ ਲਓ, ਬਹਿ ਜਾਓ ਗੱਲੀ। ਹੋਰ ਹੋਰ ਫੜੀ ਮੜਾ ਜਾ।
ਇਹਦੇ ਪੈਰ ਤਾਂ ਧੋ ਦੋ।
ਬੋਲਣ ਦੀ ਹੋਣੀ।
ਜੀ ਹੈ।
ਖੜੀ ਹੋਣ ਨੂੰ ਜ਼ਿਆਦਾ ਖੜੀ ਹੋਣ ਨੂੰ ਮੰਜਾ ਫੜ ਕੇ ਖੜਾਇਆ ਕਰ।
ਅਬੂ ਡਿੰਗ ਫੱਟਣ ਲੱਗ ਗਈ ਇਹਦਾ ਫੜ ਕੇ ਪੈਰ ਭਰ ਲੈਂਦੀ।
ਅਬੂ ਅਬੂ ਵੀ ਨਹੀਂ ਰੁੜਿਆ ਹੈਗਾ।
ਬੈਠ ਜਾ ਜੱਗੇ।
ਬਸ
ਆਬੂ ਵੀ ਐਂ ਕਰਦਾ ਤਾ, ਆਬੂ ਵੀ ਘੱਟ ਰੁੜਿਆ ਏ ਸਾਡਾ, ਇਹ ਵੀ ਖੜਾ ਹੀ ਹੁੰਦਾ ਤਾ।
ਨਾ ਅਬੂ। ਬਸ।
ਆਸ਼ੀਰਵਾਦ ਦੇ ਦੇ।
ਸਿਰ ਤੇ ਹੱਥ ਰੱਖ ਦੇ, ਵਾਲੇ ਪੱਟੂਗੀ, ਸਿਰ ਤੇ ਨਹੀਂ ਹੱਥ ਰੱਖਦੀ।
ਹਾਂ।
ਤੂੰ ਵੀ ਕੋਲ ਬਹਿ, ਤੂੰ ਵੀ ਕੋਲ ਬਹਿ ਜਾ।
ਆ ਲੈ, ਆ ਕੜਾਹ ਪਾ ਲੈਣੀ ਹੈ ਨਾ, ਬਾਕੀ ਪੈਕ ਕਰ ਦੂੰਗੀ।
ਖਵਾ ਦੇ ਨੂੰ ਮਾੜਾ ਜਿਹਾ, ਖਾ ਲੂਗੀ। ਹਾਂ, ਪਾ ਲੈ ਮੂੰਹ ਚ।
ਖਾ ਲਾ, ਹਾਂ।
ਹਾਂ।
ਵੈਰੀ ਗੁੱਡ।
ਖਾ ਲਈ ਖਾਣਾ, ਇਹ ਬਹੁਤ ਸ਼ੌਕੀਨ ਆ।
ਖਾਣ ਪੀਣ ਦੀ ਉਹਨੂੰ ਉਹਨੂੰ ਖਵਾ ਕੇ ਦੇਖੋ, ਜਦੀ ਐ ਮੂੰਹ ਘੁਮਾ ਲੂਗਾ।
ਖਾਣ ਪੀਣ ਦੀ ਲੈ ਲੂਗਾ ਇਹ।
ਭਾਜੀ ਵੀ ਲਾ ਦੇ। ਲੈ, ਸਾਰਿਆਂ ਨੂੰ ਹੱਥ ਲਾ ਦੇ, ਲੈ।
ਹਾਂ।
ਅੱਖਾਂ ਨੂੰ ਲਾ ਲੈ, ਥਾਲ ਮੇ ਲਾ ਦੇ। ਤੇਰਾ ਦੂਜਾ ਵੀ ਲਿਆਨੇ ਆ, ਖੜ ਜਾ।
ਉਹ ਟੇਬਲ ਤੇ ਪਿਆ ਸੀ।
ਬਹਿ ਜਾ, ਬਹਿ ਜਾ, ਦੀਦੀ ਕੋਲ ਬਹਿ ਜਾ।
ਹੋਰ ਮੰਗੂਗੀ ਹੁਣ, ਹੋਰ ਮੰਗੂਗੀ ਵੀ ਹੋਰ ਦੋ।
ਅੱਛਾ, ਪਾ ਦੋ ਇਹਦੇ ਮੂੰਹ 'ਚ ਕੜਾਹ ਫਿਰ।
ਪਾ ਦੋ। ਚਾਰ।
ਆ ਪੈਕਟ ਨਾ ਫਟ ਗਿਆ। ਤੋ ਚੱਲ
ਆਓ ਲਿਫਾਫੇ ਚ ਪਾ ਦੇ।
ਆ ਆ ਬੋਤਲ ਆ
ਨਹੀਂ, ਥਾਲ 'ਚ ਦੇ ਦੂੰਗੀ, ਢੱਕ ਬਾਅਦ 'ਚ ਦੇ ਦੂੰਗੀ।
ਐਂ ਢੱਕਦੀ ਇਹਨੂੰ ਥਾਲ ਨਾਲ।
ਢੱਕ ਦੂੰਗੀ।
ਆ ਬੋਤਲ ਇਹਦੀ ਆ ਜਿੰਦ ਦੀ।
ਆਓ ਪੰਜਾ ਬੋਤਲ ਤਾਂ।
ਲੈ, ਹੱਥ ਲਾ ਦੇ।
ਇਹਦੀ ਫੋਟੋ ਖਿੱਚੀ ਇੱਕ, ਮੈਨੂੰ ਸੈਂਡ ਕਰੀ।
ਨਾ ਖੀ।
ਹਾਂ, ਖਿੱਚਾਂਗੇ।
ਸਾਰਾ ਕੁਝ ਪੂਰਾ ਰੱਖ ਕੇ।
ਚਲੋ, ਜਿੰਦੂ ਕੌਰ ਵੀ ਸਾਡੀ ਲਾਸਟ ਕੰਜਕ।
ਜਿੰਦ, ਇਹਦੀ ਅਪਾਇੰਟਮੈਂਟ ਆਈ ਹੋਈ ਸੀ ਸਵੇਰੇ, ਤਾਂ ਲੇਟ ਹੋ ਗਈ।
ਇਹਦੀ ਅਪਾਇੰਟਮੈਂਟ ਜ਼ਿਆਦਾ ਤੀਆਂ ਹੈ।
ਹੈ। ਲਓ ਜੀ,
ਅੱਜ ਸਾਰੀਆਂ ਕੁੜੀਆਂ ਦੀਆਂ ਅਪਾਇੰਟਮੈਂਟ।
ਲਓ ਜੀ, ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਪੂਰੀ ਤਰ੍ਹਾਂ ਥੱਕ ਗਏ, ਖਾਣਾ ਪੀਣਾ ਖਾ ਲਿਆ, ਬਸ ਹੁਣ ਪੈਨੇ ਆ, ਸੌਨੇ ਆ, ਨੀਂਦ ਬਹੁਤ ਆ ਰਹੀ ਹੈ। ਉਧਰ ਪਿੱਛੇ ਦੇਖ ਰਹੇ ਹੋਣੇ, ਟੁੱਟਿਆ ਜਿਹਾ ਵਲੌਗ ਚੱਲ ਰਿਹਾ।
ਟੁੱਟਿਆ ਹੀ ਆ ਜਮੀ ਵੀ ਆਈ ਹੈਗੀ।
ਮੇਰਾ ਵੀ ਤਾਂ ਟੁੱਟਿਆ
ਥੋੜਾ ਤਾਂ ਫਿਰ ਵੀ ਠੀਕ ਆ।
ਟੁੱਟ ਟੁੱਟਾ ਹੋਇਆ ਆਪਾਂ ਕਿਹਨੂੰ ਕਹਿੰਦੇ ਆ? ਜਿਹੜਾ ਡਾਊਨ ਹੋ ਜਾਂਦਾ ਜਮਾਂ ਹੀ, ਦੇਖਦੇ ਨਹੀਂ ਹਨਾ।
ਜਿਹੜਾ ਡਾਊਨ ਹੋ ਜਾਂਦਾ ਹੈ।
ਵਲੌਗ ਬਹੁਤ ਸੋਹਣਾ, ਪਤਾ ਨਹੀਂ ਕਿਉਂ ਨਹੀਂ ਤੁਸੀਂ ਦੇਖਿਆ ਹੈਗਾ।
ਤੁਸੀਂ ਅੱਜ ਅੱਜ ਦੋ ਦਿਨ ਤਾਂ ਹੋ ਗਏ ਦੇਖ ਰਹੇ ਤੇ।
ਹਾਂ, ਪਲੀਜ਼ ਵਲੌਗ ਦੇਖੋ, ਸਾਰੇ ਦੇਖਿਆ ਕਰੋ, ਬਹੁਤ ਫਨੀ, ਕਿਉਂਕਿ ਵੀਡੀਓ 'ਚ ਨਾ ਕਈ ਵਾਰ ਏਦਾਂ ਹੁੰਦਾ ਥੰਬਨੇਲ ਨਹੀਂ ਹੁੰਦਾ ਹਨਾ, ਚੱਕਮਾ ਚੱਕਮਾ ਵਿੱਚ ਜਾ ਕੇ ਤਾਂ ਦੇਖਿਆ ਕਰੋ, ਵਿੱਚ ਘੁਸ ਕੇ ਤਾਂ ਦੇਖਿਆ ਕਰੋ ਉਹਦੇ ਵਲੌਗ ਦੇ ਇੱਕ ਵਾਰ ਵੀ ਕਿਆ ਕੁਝ ਹੁੰਦਾ ਹੈ ਵੀਡੀਓ 'ਚ ਹਨਾ। ਤਾਂ ਹੀ ਫਿਰ ਜਦ ਤੁਹਾਡਾ ਤੁਹਾਨੂੰ ਵਲੌਗ ਪਸੰਦ ਆਇਆ ਕਰੂਗਾ, ਫਿਰ ਤੁਸੀਂ ਚੈਨਲ ਸਬਸਕ੍ਰਾਈਬ ਕਰੋਗੇ ਵੀਡੀਓ ਦੇਖ ਕੇ। ਚਲੋ ਜੀ, ਹੁਣ ਆਪਾਂ ਵੀਡੀਓ ਦੇ ਕਰਦੇ ਐਂਡ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ। ਹੁਣ ਮਿਲਾਂਗੇ ਤੁਹਾਨੂੰ ਆਪਾਂ ਅਗਲੀ ਵਧੀਆ ਜੀ ਵੀਡੀਓ 'ਚ। Bye bye.